ਮੋਦੀ ਨੂੰ ਵੀ ਸ਼ਰਮ ਆਉਣ ਲੱਤੀ ਹੂ ਜਿਹੜੇ ਆ ਤਲੇ ਚੱਟਣ ਵਾਲੇ ਕੁੱਤੇ ਆ ਨਾ ਇਹਨਾਂ ਨੇ ਸ਼ਰਮ ਆਉਣ ਲੱਤੀ ਹੂ ਤੇ ਮੋਦੀ ਸਾਹਿਬ ਆਪਦੇ ਕੁੱਤਿਆਂ ਨੂੰ ਥੋੜਾ ਮੋਟਾ ਕੀ ਆ ਕਾਬੂ 'ਚ ਰੱਖੋ ਹੱਦ ਤੋਂ ਵੱਧ ਮਿੱਠਾ ਵੀ ਜ਼ਹਿਰ ਹੁੰਦਾ ਮੋਦੀ ਸਾਹਿਬ ਤੇ ਐਨੀ ਵੀ ਚਾਪਲੂਸੀ ਕੀ ਆਖੇ ਯਾਰ ਮੈਂ ਗੋਦੀ ਮੀਡੀਆ ਦੀ ਗੱਲ ਕਰਦਾ ਜਿੰਨਾ ਕਰਕੇ ਪੂਰੇ ਮੁਲਕ ਨੂੰ ਤੇ ਸਾਡੇ ਰਾਜਦੂਤਾ ਨੂੰ ਮੈਂ ਕਹਿੰਦਾ ਨੀਮੀ ਪਾਉਣੀ ਵੀ ਪੈ ਸਕਦੀ ਆ ਤੇ ਕਈ ਥਾਵਾਂ ਦਾ ਪਵਾਈ ਦਿੱਤੀ ਆ ਕਿਉਂਕਿ ਗੱਪ ਬੋਲਣ ਲੱਗੇ ਪਤੰਦਰ ਸ਼ਰਮ ਨਹੀਂ ਮੰਨਦੇ ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਖਾਨੀ ਕੀ ਟੀਵੀ ਜਨਾਨੇ ਦੇ ਬੈਠ ਕੇ ਮੁਲਕ ਨੂੰ ਹਰਾ ਦਿਆਂਗੇ ਗੌਸਵਾਮੀਅਰ ਕੇ ਹੋਗੇ ਉਧਰੋਂ ਜੀ ਨਿਊਜ਼ ਆ ਕੇ ਆਲੇ ਹੋਗੇ ਆ ਨਿਊਜ਼ ਨੇਸ਼ਨ ਵਾਲੇ ਹੋਗੇ ਮਾੜੀ ਮੋਟੀ ਸ਼ਰਮ ਮੰਨੋ ਯਾਰ ਲੋਕਾਂ ਨੂੰ ਇੰਨਾ ਵੀ ਭੰਬਲ ਪੂਸੇ ਚ ਨਾ ਪਾਓ ਕਿ ਲੋਕ ਹਕੀਕਤ ਤੋਂ ਵਕਫੀ ਨਾ ਹੋਣ ਤੇ ਮੌਕੇ ਤੇ ਕਈ ਵਾਰੀ ਫਰਾਜੜੀ ਵਾਲੀ ਨਾ ਹੋ ਜੇ ਵੀ ਲੋਕ ਥੋੜੇ ਤੇ ਯਕੀਨ ਹੀ ਨਾ ਕਰਨ ਤੇ ਕੋਈ ਨਾ ਕੋਈ ਅਜਿਹੀ ਵਿਵਪਤਾ ਸਾਡੇ ਤੇ ਆ ਪਾਵੇ ਪਰ ਅੱਜ ਮੈਂ ਤੁਹਾਡੇ ਹੌਸਲਾ ਵਧਾਉਣ ਦੀ ਗੱਲ ਕਰੂੰਗਾ ਕਿਉਂਕਿ ਅੱਜ ਦੇ ਟਾਈਮ ਤੇ ਸਭ ਤੋਂ ਜ਼ ਸਾਡੇ ਵਾਸਤੇ ਕੋਈ ਚੀਜ਼ ਜ਼ਰੂਰੀ ਆ ਵੀ ਸਾਨੂੰ ਹੌਂਸਲਾ ਚਾਹੀਦਾ ਸਾਡੀ ਇੰਡੀਅਨ ਆਰਮੀ ਕੋਲੇ ਕੀ ਆ ਉਹ ਹਥਿਆਰ ਨੇ ਜਿਨ੍ਹਾਂ ਦਾ ਕੀ ਆ ਪਾਕਿਸਤਾਨ ਸਾਡਾ ਡੱਕਾ ਵੀ ਨਹੀਂ ਵਿਗਾੜ ਸਕਦਾ ਬਾਕੀ ਆ ਫੇਸਬੁੱਕ ਤੇ ਜਿਹੜੇ ਫੂਕ ਦੇਣ ਵਾਲੇ ਹੁੰਦੇ ਆ ਵੀ ਚੱਕਦੇ ਉਹ ਫੱਟੇ ਐ ਕਰ ਲੋ ਫਲਾਨਾ ਕਰ ਲੋ ਗੂਠੇ ਚੱਕਣ ਵਾਲੇ ਹੁੰਦੇ ਆ ਇਹਨਾਂ ਦੇ ਵੀ ਬੜਾ ਵਧੀਆ ਕੋ ਪੋਸਟ ਜੀ ਪਿੱਛੇ ਜੇ ਚੱਲ ਰਹੀ ਆ ਇੱਕ ਨੂੰ ਘਰੇ ਜਾ ਕੇ ਕੀ ਐ ਮਿਲਟਰੀ ਵਾਲਿਆਂ ਨੇ ਠਾਲਿਆ ਉਹ ਕਹਿੰਦੇ ਵੀ ਆ ਜਾ ਪੋਸਟਾਂ ਤੇਰੀਆਂ ਪਾਈਆਂ ਵੀ ਨੇ ਵੀ ਮੇਰੇ ਨਾਲ ਬੰਬ ਬੰਨਦੇ ਮੈਂ ਜਾ ਕੇ ਕਹਿੰਦਾ ਸਿੱਟ ਦੇ ਨਾ ਉੱਥੇ ਜਾ ਕੇ ਪਾਕਿਸਤਾਨ ਦੇ ਵਿੱਚ ਮੈਨੂੰ ਸਿੱਟ ਦੇ ਜਾ ਕੇ ਕਹਿੰਦੇ ਅਸੀਂ ਤਾਂ ਆਪਦੇ ਸਰੀਰ ਨਾਲ ਹੀ ਲੜ ਰਹੇ ਹਾਂ ਪਰ ਤੇਰੇ ਵਰਗੇ ਦੇਸ਼ ਭਗਤਾਂ ਦੀ ਬਾੜੀ ਲੋੜ ਆ ਜਾ ਤੂੰ ਬਾਰਡਰ ਤੇ ਖੜ ਜਾ ਤੇ ਮੈਂ ਫੇਸਬੁੱਕ ਵਾਲਿਆਂ ਨੂੰ ਕਹਿੰਦਾ ਜਿਹੜੇ ਰੋਜ਼ ਉਂਗਲਾਂ ਲਾਈ ਜਾਂਦੇ ਆ ਯਰ ਉੱਥੇ ਲਿਜਾ ਕੇ ਨਾ ਗੋਲੀ ਮੂਰੇ ਖੜਨਾ ਬਹੁਤ ਔਖਾ ਤੇ ਇਸ ਰੱਦ ਤੇ ਬਸੇ ਪਿੰਡ ਜਿਹੜੇ ਝੱਲ ਰਹੇ ਆ ਉਹ ਵੀ ਕੀ ਆ ਤੁਹਾਨੂੰ ਕਿ ਹਲਨਤਾ ਪਾਈ ਜਾਂਦੇ ਆ ਤੁਹਾਡੇ ਮੂਰੇ ਹੱਥ ਬੰਨੀ ਜਾਂਦਾ ਵੀ ਮਾੜੀ-ਮੋਟੀ ਸ਼ਰਮ ਕਰ ਲਓ ਇਹ ਜੰਗ ਲੜਨੀ ਸਾਡਾ ਕੋਈ ਸ਼ੌਕ ਨਹੀਂ ਸਾਡੀ ਮਜਬੂਰੀ ਵੀ ਆ ਤੇ ਸਾਡੇ ਸਵੈਮਾਨ ਦੀ ਲੜਾਈ ਆ ਕਿਉਂਕਿ ਅਗਲੇ ਸਾਡੇ ਕੀ ਆ ਘਰ ਦੇ ਅੰਦਰ ਆ ਕੇ ਸਾਡੇ ਪੁੱਤਾਂ ਨੂੰ ਮਾਰ ਕੇ ਗਏ ਆ ਤੇ ਸ਼ਾਬਾਸ਼ ਇਹਦੇ ਪਾਤਰ ਸਾਰੇ ਤੁਸੀਂ ਵੀ ਹੈਗੇ ਹੋ ਜਿਨ੍ਹਾਂ ਨੇ ਕੀ ਜਿਹੜੇ ਸਿਆਣੇ ਹੋ ਕੇ ਜਿਨ੍ਹਾਂ ਨੇ ਉਹਨਾਂ ਦੀ ਪੜਖਾਈ ਵੀ ਆ ਕੇ ਜਿਹੜਾ Hindu ਤੇ Musalman ਦਾ ਏਜੰਡਾ ਖੜਾ ਕਰਦੇ ਸੀ ਉਹ ਨਾ ਜਦੋਂ ਕਾਬੂ 'ਚ ਆਇਆ ਫਿਰ ਉਹਨੇ ਕੀ ਗੱਲ ਫਲਾਈ ਇੱਕ ਕੱਲ ਵੀ ਖਬਰ ਆ ਰਹੀ ਸੀ ਕਹਿੰਦੇ ਵੀ ਨਨਕਾਣਾ ਸਾਹਿਬ ਦੇ ਉੱਤੇ Indian Army ਨੇ ਕੀ ਹਮਲਾ ਕਰਤਾ ਇਹ ਸਿੱਖਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਪਰ ਮੈਂ ਕਹਣਾ ਵੀ ਸਾਡਾ Hindu Musalman Sikh ਸਾਰੇ ਇਸ ਮੁੱਦੇ ਤੇ ਕਿਤੇ ਨਾ ਕਿਤੇ ਇਕੱਠੇ ਨੇ ਜਿਹੜੇ ਅਸਲ ਬਸੇ ਹੋਏ ਲੋਕ ਨੇ ਠੀਕ ਆ ਸਿਆਸਤਦਾਨ ਨੇ ਆਪਦੀਆਂ ਰੋਟੀਆਂ ਸੇਕਣੀਆਂ ਨੇ ਤੇ ਮੋਦੀ ਸਾਹਿਬ ਉਹਨਾਂ ਕੁੱਤਿਆਂ ਨੂੰ ਵੀ ਮੱਡੀ ਮੁੱਟੀ ਸ਼ਰਮ ਉਹਨਾਂ ਦੇ ਪੱਟੇ ਪਾਓ ਜਿਹੜੇ ਬਿਹਾਰ ਦੇ ਵਿੱਚ ਇਲੈਕਸ਼ਨ 'ਚ ਤੁਹਾਡੇ ਪੋਸਟਰ ਲਾਈ ਜਾਂਦੇ ਸੰਧੂਰ ਦੇ ਨਾਂ ਦੇ ਉੱਤੇ ਜਿਹੜਾ ਕੀ ਇਹ ਮਿਸ਼ਨ ਚੱਲਿਆ ਉਹ ਮਿਸ਼ਨ ਸਰਕਾਰ ਨੇ ਨਹੀਂ ਕੀਤਾ ਸੀ ਉਹ ਮਿਸ਼ਨ ਇੰਡੀਅਨ ਆਰਮੀ ਨੇ ਕੀਤਾ ਸੀ ਪਰ ਹੱਦ ਹੁੰਦੀ ਆ ਜਦ ਅਹੇ ਜੇ ਮੌਕੇ ਨੂੰ ਵੀ ਤੁਸੀਂ ਸਿਆਸਤ ਵਾਸਤੇ ਵਰਤਦੇ ਹੋ ਤੇ ਆ ਜਿਹੜਾ ਸਾਡਾ ਗੋਦੀ ਮੀੜਾ ਜਿਹਨੇ ਸ਼ਰਮ ਲਾਈ ਆ ਜਿਹਨੇ ਪੋਸਟਰਾਂ ਚਲਾਈਆਂ ਨੇ ਨਾ ਕੀ ਪੋਸਟਰਾਂ ਚਲਾਉਂਦੇ ਆ ਬਾਲਾ ਦਾ ਰਿਪਬਲਿਕਲ ਚੈਨਲ ਵਾਲਾ ਕੀ ਬੋਲਦੇ ਆ ਕਹਿੰਦੇ ਕੀ ਆ ਜੀ ਪ੍ਰਧਾਨ ਮੰਤਰੀ ਦੇ ਰਿਹائش ਦੇ ਨੇੜੇ ਕੀ ਆ ਅਟੈਕ ਬੰਬ ਤਮਾਕਾ ਹੋ ਗਿਆ ਉੱਥੇ ਜਾ ਕੇ ਹਮਲਾ ਹੋ ਗਿਆ ਨਿਊਜ਼ ਨੈਸ਼ਨਲ ਕੀ ਕਹਿੰਦੇ ਆ ਕਹਿੰਦੇ ਆਈਐਨਐਸ ਨੇ ਜਾ ਕੇ ਕਰਾਚੀ 에ਰਪੋਰਟ ਜੜਾਤਾ ਕਿ ਕਹਿੰਦੇ ਪਾਕਿਸਤਾਨ ਦੇ ਚਾਰ ਜਿਹੜੇ ਪਲੇ ਮਾ ਕੇ ਪਲੇਨ ਸੀਗੇ ਉਹ ਕਹਿੰਦੇ ਸਾਡੇ ਵਾਲੇ ਨੇ ਸਿੱਟ ਲਏ ਤੇ ਪਾਕਿਸਤਾਨ ਦੇ ਪੰਜ ਸ਼ਹਿਰ ਹੀ ਕਹਿੰਦੇ ਨਕਸ਼ੇ 'ਚ ਹੀ ਗਾਇਬ ਕਰਤੇ ਤੇ ਜਿਹੜਾ ਅਕੂਪਾਈਡ ਕਸ਼ਮੀਰ ਆ ਨਾ ਪੀਓਕੇ ਆਪਾਂ ਕਹਿੰਦੇ ਨਾ ਪਾਕਿਸਤਾਨ ਅਕੂਪਾਈਡ ਕਸ਼ਮੀਰ ਉਹ ਕਹਿੰਦੇ ਪੂਰੀ ਤਰ੍ਹਾਂ ਭਾਰਤ ਦੇ ਕਬਜ਼ੇ ਦੇ ਵਿੱਚ ਆ ਗਿਆ ਤੇ ਸ਼ਾਹਾਬ ਸ਼ਰੀਫ ਤੇ ਅਸੀਮ ਹੁੰਦਰ ਕਹਿੰਦੇ ਡਰਦੇ ਮਾਰੇ ਛੱਡ ਕੇ ਭੱਜ ਗਏ ਸਾਰਾ ਕੁਝ ਤੇ ਕਹਿੰਦੇ ਮੈਚ ਹੋਣ ਤੋਂ ਪਹਿਲਾਂ ਪਾਕਿਸਤਾਨ ਦਾ ਸਟੇਡੀਅਮ ਜਿਹੜਾਤਾ ਸਾਡੇ ਵਾਲਿਆਂ ਨੇ ਤੇ ਟੀਵੀ 9 ਵਾਲੇ ਕੀ ਕਹਿੰਦੇ ਵਿਪਾਰਤ ਵਾਲਿਆਂ ਨੇ ਉਹਨਾਂ ਦੇ 25 ਸ਼ਹਿਰ ਹੀ ਜੜਾ ਤੇ ਤਬਾਹ ਕਰਤੇ ਟੀਵੀ ਨਾਇਨ ਕੀ ਕਹਿੰਦਾ ਕਹਿੰਦਾ ਲਾਹੌਰ ਹੋ ਗਿਆ ਸਲਾਮਾਂਬਾਦ ਹੋ ਗਿਆ ਕਰਾਚੀ ਹੋ ਗਿਆ ਇਹ ਸਾਰੇ ਸ਼ਹਿਰਾਂ ਦੇ ਉੱਤੇ ਕੀ ਆ ਬੜੇ ਵੱਡੇ ਕੀ ਆ ਹਮਲੇ ਕਰਤੇ ਸਾਡੇ ਵਾਲਿਆਂ ਤੇ ਕੱਲ ਸਵੇਰ ਦੀ ਟੀਵੀ ਨਾਇਨ ਵਾਲੇ ਦੀ ਖਬਰ ਕੀ ਸੀ ਵੀ ਭਾਰਤੀ ਫੌਜ ਕੀ ਆ ਪਾਕਿਸਤਾਨ ਦੇ 6 ਸ਼ਹਿਰਾਂ ਤੇ ਟੁੱਟ ਪਈ ਤੇ ਜੀ ਨਿਊਜ਼ ਵਾਲਿਆਂ ਨੇ ਜਮੀ ਸਿਰਾਂ ਲਾਤਾ ਕਹਿੰਦੇ ਪਾਕਿਸਤਾਨ ਦੇ ਵੱਡੇ ਸ਼ਹਿਰਾਂ ਦੇ ਸਾਡਾ ਕੀ ਆ ਕਬਜ਼ਾ ਹੋ ਗਿਆ ਭਾਰਤ ਦਾ ਦੇ ਕਰਾਚੀ ਸ਼ਹਿਰ ਜਿਹੜਾ ਕੀ ਆ ਪੂਰੀ ਤਰ੍ਹਾਂ ਤਬਾਹ ਹੋ ਗਿਆ ਤੇ ਹੋਰ ਜਿਹੜੇ ਖਬਰ ਕੀ ਚਲਾਈ ਕਹਿੰਦੇ ਪਾਕਿਸਤਾਨ ਦਾ ਆਰਮੀ ਚੀਫ ਵੀ ਫੜਿਆ ਗਿਆ ਤੇ ਤਖਤਾ ਪਲਟਤਾ ਉੱਥੇ ਸਾਡੇ ਵਾਲਿਆਂ ਨੇ ਤੇ ਪਾਕਿਸਤਾਨ ਦੀ ਰਾਜਧਾਨੀ اسلامਾਬਾਦ ਦੇ ਉੱਤੇ ਸਾਡਾ ਕਬਜ਼ਾ ਹੋ ਗਿਆ ਕਹਿੰਦੇ ਸ਼ਾਹਵਾਜ ਤੇ ਜਿਹੜਾ ਹਾਫਿਜ਼ਾ ਉਹ ਦੋਨੇ ਕਹਿੰਦੇ ਬੰਕਰ ਦੇ ਵਿੱਚ ਇੰਡੀਅਨ ਸੈਨਾਦੋਗੀ ਆ ਡਰਦੇ ਮਾਰੇ ਇੱਕ ਬੰਕਰ ਦੇ ਵਿੱਚ ਲੋਕ ਗਿਆ ਉਹਨਾਂ ਦੀ ਲੋਕੇਸ਼ਨ ਵੀ ਪਤਾ ਲੱਗ ਗਈ ਇਹਨਾਂ ਦੀ ਵੀ ਖਬਰ ਸੀ ਕਿ ਸਵੇਰੇ ਸਵੇਰੇ ਪਾਕਿਸਤਾਨ ਦੇ ਕੀ ਆ ਕਈ ਸ਼ਹਿਰ ਕੀ ਆ ਸਾਡੇ ਵਾਲਿਆਂ ਨੇ ਅੜਾਤੇ ਓਏ ਮਾੜੀ ਮੋਟੀ ਸ਼ਰਮ ਕਰੋ ਸਾਡੇ ਜਿਹੜੇ ਡਿਪਲੋਮੈਟ ਹੈਗੇ ਆ ਉਹ ਜਾ ਕੇ ਪੂਰੀ ਦੁਨੀਆ ਦੇ ਵਿੱਚ ਮੈਸੇਜ ਕੀ ਦੇ ਰਿਹਾ ਕੀ ਮਾਕੇ ਦੱਸਣ ਦੀ ਕੋਸ਼ਿਸ਼ ਕਰ ਰਹੇ ਆ ਇਹ ਅਸੀਂ ਆਪ ਦੀ ਸੇਫਟੀ ਵਾਸਤੇ ਆਪ ਦੇ ਸਵੈਮਾਨ ਵਾਸਤੇ ਓਨੀ ਕ ਕਾਰਵਾਈ ਕੀਤੀ ਆ ਹੁਣ ਸਾਡਾ ਫਰਜ ਕੀ ਬਣਦਾ ਸੀ ਸਾਰੇ মিডিਆ ਦਾ ਦਿਖਾਉਣ ਦਾ ਇਹ ਸਾਡੇ ਵੱਲੋਂ ਜਿਹੜੇ 7 ਤਰੀਕ ਨੂੰ ਹਮਲੇ ਕੀਤੇ ਗਏ ਸੀ ਉਹਦੇ ਚ ਅਫਦਲ ਰੌਫ ਅਜ਼ਹਰ ਜਿਹੜਾ ਸੀਗਾ ਉਹ ਮਾਰਿਆ ਗਿਆ ਜਿਨੇ ਆਈਸੀ 814 ਨਾ ਸਾਡਾ ਜਹਾਜ਼ ਕੀ ਅਗਵਾ ਹੋਇਆ ਸੀ ਜਿਹਦੇ ਬਦਲੇ ਚ ਫਿਰ ਕੀ ਆ ਮਸੂਦ ਅਜ਼ਰ ਛੱਡਣਾ ਪਿਆ ਸੀ ਸਾਨੂੰ ਇਸੇ ਦਾ ਭਰਾ ਸੀ ਜਿਹੜਾ ਸਾਡੇ ਹਮਲਿਆਂ ਦੇ ਵਿੱਚ ਮਾਰਿਆ ਗਿਆ ਸਾਡੇ ਵਿਦੇਸ਼ ਸਚੂ ਵਿਚਾਰੇ ਵਿਕਰਮ ਮਿਸ਼ਰੀ ਵਰਗੇ ਕੀ ਕਹਿ ਰਹੇ ਆ ਕਹਿੰਦੇ ਵੀ ਅਸੀਂ ਆਪਦੇ ਆਪ ਨੂੰ ਸਿਰਫ ਉਹਨਾਂ ਕ ਬਚਾਉਣ ਖਾਤਰ ਵੀ ਉਹ ਸਾਡੇ ਤੇ ਅਟੈਕ ਕਰ ਰਹੇ ਉਹਨੂੰ ਡਿਫੈਂਡ ਕਰਨ ਖਾਤਰ ਅਸੀਂ ਉਹਨਾਂ ਦੇ ਜਿਹੜੇ ਡਰੋਨ ਆਏ ਆ ਉਹ ਤਬਾਹ ਕੀਤੇ ਆ ਉਹਨਾਂ ਦੇ ਹਮਲੇ ਨੂੰ ਰੋਕਣ ਵਾਸਤੇ ਸੈਲਫ ਡਿਫੈਂਸ ਦੇ ਵਿੱਚ ਕੀ ਐ ਕੋਈ ਕਾਰਵਾਈ ਕਰ ਰਹੇ ਆ ਤੇ ਸਕਾਈ ਨਿਊਜ਼ ਤੇ ਵਿਕਰਮ ਦਰਾਇ ਸਵਾਮੀ ਸਾਡਾ ਕੀ ਕਹਿ ਰਿਹਾ ਸੀ ਕਿ ਸਾਡਾ ਭਾਰਤਾ ਜਿਹੜਾ ਇਹ ਜੁੱਧ ਨਹੀਂ ਚਾਹੁੰਦਾ ਅਸੀਂ ਅੱਤਵਾਦ ਦੇ ਖਿਲਾਫ ਆ ਤੇ ਅੱਤਵਾਦ ਨੂੰ ਸਪੋਰਟ ਕਰਨ ਵਾਲੇ ਜਿਹੜਾ ਮੁਲਕਾ ਉਹਦੀ ਕੀ ਐ ਖਲਾਫਤ ਕਰਦੇ ਆ ਤੇ ਉਹਨਾਂ ਟਿਕਾਣਿਆਂ ਦੇ ਉੱਤੇ ਅਸੀਂ ਹਮਲਾ ਕੀਤਾ ਜਿੱਥੇ ਜਿੱਥੇ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ ਸਾਡੇ ਮੁਲਕ ਤੇ ਹਮਲਾ ਕਰਨ ਵਾਸਤੇ ਜਿਦੇ ਵਿੱਚ 80 ਤੋਂ ਲੈ ਕੇ 100 ਤੱਕ ਧਰਮ ਦੇ ਨਾਂ ਦੇ ਉੱਤੇ ਅੱਤਵਾਦ ਫਲਾਉਣ ਵਾਲੇ ਲੋਕਾਂ ਨੂੰ ਮਾਰਿਆ ਗਿਆ ਇਹ ਜੈਸ਼ੇ ਮੁਹੰਮਦ ਦਾ ਜਿਹੜਾ ਕੀ ਹੈ ਕਮਾਂਡਰ ਮਾਰਿਆ ਗਿਆ ਉਹਨਾਂ ਹਮਲਿਆਂ ਦੇ ਵਿੱਚ ਉਹਦੇ ਪਰਿਵਾਰ ਦੇ 10 ਦੇ ਕਰੀਬ ਜੀ ਮਾਰੇ ਗਏ ਆ ਤੇ ਲਸ਼ਕਰ ਦਾ ਜਿਹੜਾ ਕਮਾਂਡਰ ਆ ਹਾਫਿਜ਼ ਅਫਦਲ ਰੌਫ ਆ ਜਿਹੜਾ ਉਹ ਕੀ ਕਰ ਰਿਹਾ ਅਫਦਲ ਰੌਫ ਅਜਰਾ ਜਿਹੜਾ ਉਹਦੇ ਦਾ ਸੰਸਕਾਰ ਸਾਡੇ ਹੁੰਦਾ ਉਹਨਾਂ ਦੇ ਜਿਹੜੀ ਮਾਕੇ ਰਸਮ ਕੀਤੀ ਜਾਂਦੀ ਆ ਉਦੇ ਵਿੱਚ ਸ਼ਾਮਲ ਹੁੰਦਾ ਉਹਦੀ ਫੋਟੋ ਨਸ਼ਰ ਕਰਦੇ ਆ ਤੇ ਨਾਲ ਉਹਨਾਂ ਦੇ ਕੌਣ ਖੜਾਗਾ ਪਾਕਿਸਤਾਨ ਦੀ ਮਿਲਟਰੀ ਦੇ ਆਲਾ ਅਫਸਰ ਖੜੇ ਦਿਖਾਈ ਦਿੰਦੇ ਆ ਇਹ ਤਸਵੀਰ ਵੀ ਨਾਲ ਲਾਈ ਗਈ ਆ ਇਹਨਾਂ ਚੀਜ਼ਾਂ ਨੂੰ ਸਾਨੂੰ ਵੱਧ ਤੋਂ ਵੱਧ ਕੀ ਦਿਖਾਉਣਾ ਚਾਹੀਦਾ ਕਿ ਸਾਡਾ ਅਕਸ ਕੀ ਆ ਜਿਹੜਾ ਕਿ ਪੱਕਾ ਸਬੂਤ ਕੀ ਆ ਸਾਡਾ ਪੂਰੀ ਦੁਨੀਆ ਦੇ ਸਾਹਮਣੇ ਰੱਖਿਆ ਗਿਆ ਕਿ ਪਾਕਿਸਤਾਨ ਕਿਵੇਂ ਅੱਤਵਾਦ ਨੂੰ ਪ੍ਰੋਮੋਟ ਕਰਦਾ ਇਹਨਾਂ ਦੇ ਯਾਰ ਆਲਾ ਜਿਹੜੇ ਸਿਆਸਤਦਾਨ ਨੇ ਉਹ ਖੁਦ ਮੰਨੇ ਹੋਇਆ ਕਿ ਐਸ ਅਟੈਕ ਤੋਂ ਦਾ ਪਹਿਲਾਂ ਦੀ ਗੱਲ ਕਰਦੇ ਆ ਕਹਿੰਦੇ ਪਹਿਲਾਂ ਸਸੀਂ ਅੱਤਵਾਦੀਆਂ ਨੂੰ ਪਨਾਹ ਦਿੰਦੇ ਸੀ ਅਮਰੀਕਾ ਦੇ ਕਹਿਣ ਦੇ ਉੱਤੇ ਕੀ ਉਹ ਟ੍ਰੇਨਿੰਗ ਕੈਂਪ ਚ ਲਾਏ ਜਾਂਦੇ ਸੀ ਆਪਾਂ ਸਾਰੇ ਜਾਣਦੇ ਕਿ ਅਮਰੀਕਾ ਇਹਨਾਂ ਨੂੰ ਵਰਤਦਾ ਰਿਹਾ ਅਫਗਾਨਿਸਤਾਨ ਦੇ ਵਿੱਚ ਰਸ਼ੀਆ ਦੇ ਖਿਲਾਫ ਤੇ ਮੋਦੀ ਸਾਹਿਬ ਦੀ ਜਿਹੜੀ ਵਿਦੇਸ਼ ਨੀਤੀ ਦੀ ਕੀ ਵੱਡਾ ਜ਼ਿਕਰ ਕੀਤਾ ਜਾਂਦਾ ਸੀ ਅੱਜ ਉਹਦਾ ਇਮਤਿਹਾਨ ਦਾ ਟਾਈਮ ਹੈਗਾ ਵੀ ਅੱਜ ਪਤਾ ਲੱਗੂ ਸਾਡੇ ਨਾਲ ਕਿਹੜੇ ਖੜਦੇ ਆ ਅਸੀਂ ਰੋਕਣਾ ਸੀ ਆਈਐਮਐਫ ਤੋਂ ਜਿਹੜਾ ਮਿਲਣ ਵਾਲਾ ਫੰਡ ਆ ਅੱਜ ਉਹ ਵੀ ਜਾਰੀ ਕਰਤਾ ਆਈਐਮਐਫ ਨੇ ਪਾਕਿਸਤਾਨ ਨੂੰ ਹੋਰ ਵੱਡੀ ਗ੍ਰਾਂਟ ਦਿੱਤੀ ਉਹ ਉਹ ਸਾਰੀ ਵੱਡੀ ਗ੍ਰਾਂਟ ਵਰਤੀ ਸਾਡੇ ਖਿਲਾਫ ਜਾਣੀ ਆ ਅਤਵਾਦ ਵਾਸਤੇ ਵਰਤੀ ਜਾਣੀ ਆ ਹੁਣ ਮੈਂ ਸਾਰੇ ਸਾਡੇ ਮੁਲਕ ਵਾਸੀਆਂ ਨਾਲ ਇੱਕੋ ਹੀ ਗੱਲ ਕਰਦਾ ਕਿ ਹੌਸਲਾ ਰੱਖਿਓ ਐਸ ਪੋਸਟ ਨੂੰ ਸ਼ੇਅਰ ਕਰਨ ਦਾ ਕੀ ਹੈ ਕੀ ਮਕਸਦ ਹੋਣਾ ਚਾਹੀਦਾ ਕਿ ਸਾਨੂੰ ਪਤਾ ਹੋਵੇ ਕਿ ਸਾਡੇ ਕੋਲੇ ਕੀ ਆ ਸਾਡੀ ਤਾਕਤ ਕੀ ਆ ਐਵੇਂ ਹਵਾ ਚ ਡਾਂਗਾ ਮਾਰ ਕੇ ਅਸੀਂ ਆਪ ਦੇ ਆਪ ਨੂੰ ਵੱਡਾ ਬਣਾਈ ਜਾਈਏ ਪਰ ਸਾਡੀ ਜਿਹੜੀ ਆਰਮੀ ਆ ਉਹ ਇੰਨੀ ਕੁ ਤਾਕਤਵਰ ਹੈਗੀ ਆ ਉਹਨਾਂ ਉਹਨਾਂ ਕੋਲੇ ਹਥਿਆਰ ਕਿਹੜੇ ਨੇ ਦੁਨੀਆ ਦਾ ਸਭ ਤੋਂ ਤਕੜਾ ਹਥਿਆਰ S400 ਜਿਹੜਾ ਹੈਗਾ ਉਹ ਸਾਡੇ ਕੋਲੇ ਆ ਕਿਉਂਕਿ ਅਸੀਂ MTCR ਦੇ ਮੈਂਬਰ ਹੈਗੇ ਆ ਸਿਰਫ ਅਸੀਂ ਉਹਨੂੰ ਲੈ ਸਕਦੇ ਆ ਚਾਈਨਾ ਵੀ ਨਹੀਂ ਉਹਨੂੰ ਲੈ ਸਕਿਆ ਕਿਉਂਕਿ 300 ਕਿਲੋਮੀਟਰ ਤੋਂ ਵੱਧ ਰੇਂਜ ਕਰ ਮਾ ਕੇ ਮਾਰ ਕਰਨ ਵਾਲੇ ਜਿਹੜੇ ਹਥਿਆਰ ਹੈਗਾ ਉਹ ਉਹਨਾਂ ਨੂੰ ਨਹੀਂ ਦਿੱਤਾ ਜਾ ਸਕਦਾ ਜਿਹੜੇ ਐਮਟੀਸੀਆਰ ਦੇ ਮੈਂਬਰ ਨਹੀਂ ਹੈਗੇ ਤੇ ਸਭ ਤੋਂ ਖਤਰਨਾਕ ਹਥਿਆਰ ਆ ਜਿਹੜਾ ਕਿ 600 ਕਿਲੋਮੀਟਰ ਤੋਂ ਕਿਸੇ ਵੀ ਆਉਣ ਵਾਲਾ ਜਿਹੜਾ ਖਤਰਾ ਉਹਨੂੰ ਡਿਟੈਕਟ ਕਰ ਲੈਂਦਾ ਤੇ ਚਾਹੇ ਡਰੋਨ ਹੋਵੇ ਮਿਜ਼ਾਈਲ ਹੋਵੇ ਬੈਲਿਸਟਿਕ ਮਿਜ਼ਾਈਲ ਹੋਵੇ ਉਹਨਾਂ ਸਾਰਿਆਂ ਨੂੰ ਹਵਾ ਦੇ ਵਿੱਚ ਹੀ ਕੀ ਆ ਤਬਾਹ ਕਰ ਦਿੰਦਾ ਸਾਡੇ ਕੋਲ ਪੰਜ ਜਗ੍ਹਾ ਤੇ ਉਹ ਸਿਸਟਮ ਫਿੱਟ ਕੀਤਾ ਹੈਗਾ ਸਾਡੇ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਜਿਦੇ ਨਾਲ ਅਸੀਂ ਪਾਕਿਸਤਾਨ ਦੇ ਕੀਤੇ ਗਏ ਜਿਹੜੇ ਹਮਲੇ ਆ ਪਾਕਿਸਤਾਨ ਨੇ 8 ਤੇ 9 ਦੇ ਜਿਹੜੀ ਸਨ ਉਦੋਂ ਵੀ ਸਾਡੇ ਤੇ 36 ਮਗਰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਕੱਲ ਜਿਹੜੀ ਰਾਤ ਲੰਘੀ ਆ 9 ਤੇ 10 ਦੇ ਵਿੱਚ ਕਾਰਲੀ ਰਾਤ ਆ 26 ਜਗ੍ਹਾ ਦੇ ਉੱਤੇ ਸਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ ਪਰ ਸਾਰੀਆਂ ਜਗ੍ਹਾਵਾਂ ਦੇ ਉੱਤੇ ਉਹਨਾਂ ਦੀਆਂ ਜਿਹੜੀਆਂ ਮਜ਼ਾਈਲਾਂ ਸੀ ਡਰੋਨ ਸੀ ਰਸਤੇ ਜੀ ਤਬਾਹ ਕਰ ਦਿੱਤੇ ਗਏ ਆ ਕਿਉਂਕਿ ਸਾਡੇ ਕੋਲੇ ਸਭ ਤੋਂ ਦੁਨੀਆ ਦਾ ਜਿਹੜਾ ਤਗੜਾ ਹਥਿਆਰ ਆ ਉਹ ਸਾਡੇ ਸਰਦਾਂ ਦੇ ਉੱਤੇ ਸਾਡੀ ਸੁਰੱਖਿਆ ਦੇ ਲਈ ਇੰਡੀਅਨ ਆਰਮੀ ਨੇ ਬੀੜਿਆ ਹੋਇਆ ਜਿਹੜਿਆ ਨਿੱਕੇ ਮੋٹے ਡਰੋਨ ਹੈਗੇ ਆ ਨਾ ਇਹਨਾਂ ਵਾਸਤੇ ਸਾਡੇ ਕੋਲੇ ਸਿਸਟਮ ਕੀ ਆ ক্লোਜ਼ ਇਨ ਪੁਆਇੰਟ ਸਿਸਟਮ ਸਾਡੇ ਕੋਲੇ ਹੈਗਾ ਜਿਹੜਾ 2 ਤੋਂ 10 ਜਿਹੜੇ ਕੋਈ ਵੀ ਮਾਰ ਕੇ ਇਹ ਜਾ ਆਉਂਦਾ ਡਰੋਨ ਆ ਚਾਹੇ ਚਾਹੇ ਮਿਜ਼ਾਇਲ ਆ ਉਹਨੂੰ ਡਿਟੈਕਟ ਕਰਕੇ ਹਵਾ ਦੇ ਵਿੱਚ ਹੀ ਤਬਾਹ ਕਰ ਦਿੰਦਾ ਇਹਦਾ ਪਾਰਟ ਕਿਹੜੇ ਆ ਸਪਾਈਡਰਾ ਤੁੰਗ ਸੁਕਾਗਾ ਤੇ ਸਿਲਕਾ ਇਹ ਏਸੇ ਸਿਸਟਮ ਦੇ ਵਿੱਚ ਆ ਜਾਂਦੇ ਆ ਇਹ ਦੂ ਉੱਤੇ ਸਾਡੇ ਕੋਲ ਕੀ ਆ ਆਕਾਸ਼ ਮਿਜ਼ਾਇਲ ਹੈਗੀ ਆ ਜਿਹੜੀ QRSAM ਸਿਸਟਮ ਦਾ ਸਾਡਾ ਕੀ ਆ ਪਾਰਟ ਆ ਇਹਦਾ ਮਤਲਬ ਕੀ ਆ ਕੁਇਕ ਰਿਐਕਸ਼ਨ ਸਰਫੇਸ ਟੂ 에ਅਰ ਮਿਜ਼ਾਇਲ ਜਿਹਦੀ ਰੇਂਜ 30 ਤੋਂ 70 ਕਿਲੋਮੀਟਰ ਤੱਕ ਰੇਂਜ ਹੈਗੀ ਆ ਇਹ ਘੱਟ ਜਾਈ ਤੇ ਉਡਰਣ ਵਾਲੇ ਜਿਹੜੇ 에ਅਰਕ੍ਰਾਫਟ ਹੈਗੇ ਆ ਕੋਈ ਹੈਲੀਕਾਪਟਰ ਹੈਗੇ ਆ ਡਰੋਨ ਹੈਗੇ ਆ ਉਹਨਾਂ ਨੂੰ ਖਤਮ ਕਰਨ ਦੇ ਵਿੱਚ ਹਵਾ ਦੇ ਵਿੱਚ ਹੀ ਖਤਮ ਕਰਨ ਵਾਸਤੇ ਪੂਰੀ ਤਰ੍ਹਾਂ ਕਾਰਗਰ ਹੈਗੀ ਆ ਤੇ ਇਸ ਤੋਂ ਉੱਤੇ ਸਾਡੇ ਕੋਲ ਇੱਕ ਹੀ ਆ ਬ੍ਰਾਕ 8 ਆ ਜਾਂਦਾ ਜਿਹੜੀ ਇੰਟਰਮੀਡੀਏਟ ਲੇਅਰ ਸਿਸਟਮ ਦੇ ਵਿੱਚ ਆ ਜਾਂਦੀ ਆ ਏਸ ਹੀ ਇਜ਼ਰਾਈਲ ਦੇ ਨਾਲ ਰਲ ਕੇ ਕੀਆ ਟੈਕਨੋਲੋਜੀ ਡਿਵੈਲਪ ਕੀਤੀ ਸੀ ਇਸ ਸਿਸਟਮ ਦੀ ਤੇ ਜਿਹੜੀ ਦੀ ਰੇਂਜ ਕਿੰਨੀ ਆ 70 ਤੋਂ ਲੈ ਕੇ 100 ਕਿਲੋਮੀਟਰ ਤੱਕ ਇਹ ਹਾਈ ਸਪੀਡ ਜਿਹੜੇ 에ਅਰਕ੍ਰਾਫਟ ਹੈਗੇ ਆ ਕੋਈ ਹੈਲੀਕਾਪਟਰ ਹੈਗੇ ਆ ਕੋਈ ਡਰੋਨ ਹੈਗੇ ਆ ਬੇਸ਼ੱਕ ਕੋਈ ਮਿਜ਼ਾਈਲਾ ਉਹਨੂੰ ਵੀ ਕੀ ਹੈ ਖਤਮ ਕਰਨ ਦੇ ਵਿੱਚ ਹੈ ਹੈਲਪ ਕਰਦੀ ਆ ਤੇ S400 ਦੀ ਵਰਕਿੰਗ ਦੇ ਵਿੱਚ ਵੀ ਕੀ ਹੈ ਇਹ ਹੈਲਪ ਕਰਦੀ ਆ ਤੇ ਇਸ ਤੋਂ ਉੱਤੇ ਸਾਡੇ ਕੋਲੇ ਕੀ ਆ ਬੈਲਿਸਟਿਕ ਮਿਜ਼ਾਈਲ ਡਿਫੈਂਸ ਜਿਹਨੂੰ BMD ਵੀ ਕਹੇ ਜਾਂਦੇ ਆ ਬੈਲਿਸਟਿਕ ਮਿਜ਼ਾਈਲ ਕੀ ਹੈ ਡਿਫੈਂਸ ਪ੍ਰਿਥਵੀ 에어 ਡਿਫੈਂਸ ਐਡਵਾਂਸ 에어 ਡਿਫੈਂਸ ਕੀ ਹੈ ਦੋਨੇ ਦਾ ਪਾਰਟ ਨੇ ਕਿ ਲੋ ਇਹ 5000 ਕਿਲੋਮੀਟਰ ਤੋਂ ਦਾਗੀ ਮਿਜ਼ਾਈਲ ਨੂੰ ਵੀ ਕੀ ਹੈ ਡਿਟੈਕਟ ਕਰ ਲੈਂਦੀ ਆ ਫੜ ਲੈਂਦੀ ਆ ਤੇ 80 ਕਿਲੋਮੀਟਰ ਤੱਕ ਉਸ ਟਾਰਗੇਟ ਨੂੰ ਕੀ ਹੈ ਖਤਮ ਕਰਨ ਦੀ ਤਾਕਤ ਰੱਖਦੀ ਆ ਐਡਾ ਤਾਕਤਵਰ ਸਿਸਟਮ ਸਾਡੇ ਕਿਹ ਅਸਰਦਾਂ ਦੇ ਉੱਤੇ ਕੀ ਤਾਇਨਾਤ ਹੈਗਾ ਇਸ ਕਰਕੇ ਸਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਪਰ ਫਰ ਫਿਰ ਵੀ ਸਾਨੂੰ ਸਾਡੇ ਪ੍ਰਸ਼ਾਸਨ ਵੱਲੋਂ ਦਿੱਤੀਆਂ ਹੋਈਆਂ ਹਦਾਇਤਾਂ ਦੇ ਮੁਤਾਬਕ ਆਪਣੇ ਆਪ ਨੂੰ ਢਾਲਣ ਦੀ ਲੋੜ ਹੈ ਖਲਾਮਾ ਮੈਂ ਕਹਿੰਨਾ ਸਾਡੇ ਫੌਜੀ ਭਰਾਵਾਂ ਨੂੰ ਸਾਡੇ ਕੋਲੇ 51 ਲੱਖ ਦੇ ਕਰੀਬ ਕੀ ਹੈ ਸਾਡੇ ਕੋਲੇ ਫੌਜ ਦੇ ਵਿੱਚ ਸਾਡੇ ਵੀਰ ਨੇ ਜਿਹੜੇ ਸਰਦ ਤੇ ਖੜੇ ਨੇ ਤੇ ਪਾਕਿਸਤਾਨ ਕੋਲੇ 17 ਲੱਖ ਦੀ ਆਰਮੀ ਆ ਤੇ ਉਹ ਆਰਮੀ ਦੇ ਵਿੱਚੋਂ ਵੀ ਬਹੁਤੇ ਬੰਦੇ ਕੀ ਉਹਨਾਂ ਤੋਂ ਬਾਗੀ ਹੋਏ ਹੋਏ ਆ ਬਾਕੀ ਹਰ ਰੋਜ਼ ਸਵੇਰੇ ਕੀ ਸਾਡੀ ਫੌਜ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ ਉਹ ਤੋਂ ਪ੍ਰੋਪਰ ਜਾਣਕਾਰੀ ਸਟੀਕ ਜਾਣਕਾਰੀ ਜਿਹੜੀ ਮਿਲਦੀ ਆ ਉਸੇ ਨੂੰ ਸੱਚ ਮੰਨਿਆ ਜਾਵੇ ਤੇ ਸਾਡੀ ਇੰਡੀਅਨ ਆਰਮੀ ਤੇ ਸਾਡੇ ਡਿਫੈਂਸ ਸਿਸਟਮ ਤੇ ਜੇ ਮਾਣ ਹੈਗਾ ਲੋਕਾਂ ਨੂੰ ਵੀ ਉਸ ਤੋਂ ਜਾਣੂ ਕਰਾਉਣ ਵਾਸਤੇ ਇਸ ਪੋਸਟ ਨੂੰ ਸ਼ੇਅਰ ਕਰਿਓ ਤੇ ਅਖੀਰ 'ਚ ਮੈਂ ਇਹੀ ਕਹੂੰਗਾ ਕਿ ਅਮਨ ਜੰਗ ਦੀ ਕੁੱਖ 'ਚੋਂ ਉਪਜਦਾ ਹੈ ਜਿਹਦਾ ਜੋਰ ਹੁੰਦਾ ਹੈ ਉਹਦਾ ਸਤਕਾਰ ਵੀ ਹੈ ਸ਼ਰਤ 16 ਦੀ ਉਦੋਂ ਕੋਈ ਮੰਨਦਾ ਪਿੱਛੇ ਦੇਖਦਾ ਜਦੋਂ ਤਲਵਾਰ ਵੀ ਹੈ ਇਸ ਕਰਕੇ ਕਈ ਬਾਲੇ ਮਾਕੇ ਉਹ ਬਣੇ ਫਿਰਦੇ ਆ ਨਾ ਜਿਹੜੇ ਪੰਜਾਬ ਦੇ ਵਿੱਚ ਉਹ ਵੀ ਬੈਠੇ ਗਏ ਆ ਉਧਰ ਸਾਡੇ ਪੰਜਾਬੀ ਭਰਾ ਵੀ ਸਾਡੇ ਸਿੱਖ ਜਿਹੜੇ ਹੈਗੇ ਆ ਇਹ ਲੜਾਈ ਨਾ ਲੜਾਂ ਦਾ ਫੁਰਾਨਾ ਨਾ ਕਰਨ ਯਾਦ ਰੱਖਿਓ ਸਭ ਤੋਂ ਪਹਿਲਾਂ ਤੁਹਾਨੂੰ ਖਤਮ ਕਰੂਗਾ ਪਾਕਿਸਤਾਨ ਤੇ ਸਵੈਮਾਨ ਦੀ ਲੜਾਈ ਲੜਨੀ ਸਾਡੀ ਇਹ ਜੰਗ ਮਜਬੂਰੀ ਆ ਸ਼ੌਕ ਨਹੀਂ ਆ